ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੇ ਪਸ਼ੂ ਆ ਗਿਆ ਵੀਰਿਓ, ਚੰਗੀ ਝੋਟੀ ਆ, ਚੰਗੀ ਵੈੜ ਆ ਗਈ ਆ ਸ਼ਕੀਨ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਠੀਕ ਠਾਕ ਜੀ।
ਹਾਂਜੀ ਵੀਰ ਜੀ, ਨਾਮ ਦੱਸ ਦਿਓ ਆਪਦਾ।
ਨਾ ਵੀਰ ਜੀ ਮੇਰਾ ਹਰਭੇਜ ਸਿੰਘ ਜੀ, ਪਿੰਡ ਉਦੋਕੇ, ਤੇ ਫੋਨ ਨੰਬਰ ਹੈਗਾ ਜੀ ਸਤਾਸੀ ਦੋ ਨੱਬੇ ਤੇਰਾਂ ਜ਼ੀਰੋ ਗਿਆਰਾਂ।
ਹਾਂਜੀ। ਹਾਂਜੀ। ਠੀਕ ਹੈ ਵੀਰੇ।
ਹਾਂਜੀ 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 ਹਾਂਜੀ, ਦੋ ਪਸ਼ੂ ਜੀ, ਇੱਕ ਮੱਝ ਜੀ ਤੇ ਇੱਕ ਵੈੜ ਜੀ।
ਦੋ ਪਸ਼ੂ ਆ ਗਏ ਕੋਲੇ? ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਕਰੀਏ ਸ਼ੁਰੂ ਵੀਰ ਜੀ ਇਹਨਾਂ ਤੋਂ?
ਕਰੀਏ ਵੀਰ ਜੀ, ਕਰੀਏ।
ਠੀਕ, ਇਹਦੇ ਮੱਝ ਬਾਰੇ ਦੱਸ ਲਿਓ ਪਹਿਲਾਂ।
ਇਹਦੇ ਕੋਲ ਵੀਰ ਜੀ ਛੇ ਲੀਟਰ ਦੁੱਧ ਜੇ।
ਛੇ ਲੀਟਰ ਦੁੱਧ ਆ।
ਹਾਂਜੀ, ਇਹਨੂੰ ਟੀਕਾ ਲੱਗੇ ਨੂੰ ਕੋਈ ਵੀਹ ਤੋਂ ਪੱਚੀ ਦਿਨ ਹੋ ਗਏ ਆ
ਅੱਛਾ, ਗਾੜੀ ਵੀਹ ਪੱਚੀ ਦਿਨ ਹੋ ਗਿਆ।
ਟੀਕਾ ਲੱਗੇ ਨੂੰ, ਤੇ ਉਹ ਮਗਰ ਇਹਦੇ ਕੱਟਾ ਜੇ।
ਅੱਛਾ ਜੀ। ਅੱਛਾ, ਮਗਰ ਆਹ ਕੱਟਾ ਗਿਆ ਜੀ।
ਹਾਂਜੀ ਹਾਂਜੀ, ਤੇ ਕੱਟੇ ਨਾਲ ਮਿਲਦੀ ਜੇ, ਕੱਟੇ ਨਾਲ ਮਿਲਦੀ ਜੇ।
ਠੀਕ ਹੈ ਵੀਰੇ। ਇਹ ਕੱਟੇ ਨਾਲ ਮਿਲਣਾ ਇਹਨੇ, ਹਨਾ ਜੀ? ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ,
ਬਾਕੀ ਵੀਰੋ ਲੇਵੇ ਲੂਵੇ ਦੀ ਵੇਖ ਲਓ, ਬਹੁਤ ਸ਼ਾਨਦਾਰ ਸਾਫ ਆ ਲੇਵੇ ਲੂਵੇ ਦੀ। ਤੇ ਵੀਰ ਜੀ ਤੋਰਾ ਵਿਖਾਈਏ।
ਬਹੁਤ
ਛੇ ਕਿਲੋ ਵੀਰੇ ਦੁੱਧ ਆ ਗਿਆ ਜੋ, ਮਗਰ ਕੱਟਾ ਆ ਗਿਆ, ਕੱਟੇ ਨਾਲ ਵੀਰ ਕਹਿੰਦਾ ਮਿਲਦੀ ਆ, ਗਾਂ ਟੀਕਾ ਲੱਗਿਆ ਹਨਾ ਜੀ?
ਕੱਟੇ ਨਾਲ ਮਿਲਦੀ ਹੈ। ਹਾਂਜੀ, ਟੀਕਾ ਲੱਗਾ ਜੀ ਵੀਰ ਜੀ।
ਠੀਕ ਹੈ ਜੀ। ਵੇਖ ਲਓ ਵੀਰੇ, ਚੈੱਕ ਕਰ ਲਓ। ਚੰਗੀ ਮੈਂ ਆ, ਸਿੰਗ ਸੁੰਗ ਦੀ ਕੁਆਲਿਟੀ ਸ਼ਾਨਦਾਰ ਆ, ਲੇਵੇ ਲੂਵੇ ਦੀ ਬਹੁਤ ਸਾਫ ਆ ਵੀਰਿਓ। ਜਾਂਦੇ ਕਮਾਲ ਆ ਵੀਰਿਓ, ਬੱਚਾ ਆ ਗਿਆ ਮਗਰ, ਕੱਟਾ ਆ ਗਿਆ ਵਾ। ਕੱਟਾ ਵੀ ਚੰਗਾ ਪਲਿਆ ਪੁਲਿਆ ਵੀਰਿਓ, ਕੱਦ ਕਾਠ ਵਾਲਾ ਆ ਕੱਟਾ ਹੈ ਨਾ ਵੀਰੇ?
ਹਾਂਜੀ ਹਾਂਜੀ, ਕੱਟਾ ਜੀ।
ਠੀਕ ਹੈ ਜੀ। ਤੇ ਛੇ ਕਿਲੋ ਦੁੱਧ ਆ ਹੁਣ।
ਛੇ ਕਿਲੋ ਦੁੱਧ ਵੀਰ ਜੀ,
ਠੀਕ ਹੈ, ਦੋਵੇਂ ਟਾਈਮ ਬੱਚੇ ਨਾਲ ਮਿਲਦੀ।
ਦੋਵੇਂ ਟਾਈਮ ਬੱਚੇ ਨਾਲ ਮਿਲਦੀ ਜੀ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ,
ਬਾਕੀ ਥਣ ਥੁਣ ਦੀ ਕੁਆਲਿਟੀ ਚੈੱਕ ਕਰਿਓ ਵੀਰਿਓ, ਥਣ ਥੁਣ ਬਹੁਤ ਵਧੀਆ ਲੱਗਿਆ, ਲੇਵੇ ਲੂਵੇ ਦੀ ਬਹੁਤ ਸਾਫ ਆ, ਸਿੰਘ ਦੀ ਕੁਆਲਿਟੀ ਵੀ ਸ਼ਾਨਦਾਰ ਲੱਗੀ ਆ ਜੀ।
ਹਾਂ, ਬੜਾ ਇੱਕ ਨੰਬਰ ਲੱਗਾ ਜੀ। ਹਾਂਜੀ ਹਾਂਜੀ,
ਠੀਕ ਹੈ ਵੀਰੇ। ਹਾਂਜੀ ਵੀਰ ਜੀ, ਇਹ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਇਹ?
ਦੇ ਦਈਏ ਪੈਂਹਠ ਹਜ਼ਾਰ ਦੀ।
ਪੈਂਹਠ ਦੀ?
ਹਾਂਜੀ,
ਜਾਣ ਦਿਓ, ਜਾਇਜ਼ ਹੀ ਜਾਣ ਦਿਓ।
ਸੱਠ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਸੱਠ ਹਜ਼ਾਰ ਦੀ ਦੇ ਦਾਂਗੇ,
ਹਾਂਜੀ, ਸੱਠ ਦੀ ਪੂਰੇ ਪਚਵੰਜਾ ਦੀ ਵੀਰੇ ਜਾਣ ਦਿਓ। ਹਾਂ ਨਾ ਹੀ ਜਾਣ ਦਿਓ, ਇੱਕ ਹੀ ਗੱਲ।
ਉਹ ਚੋਂ ਵੀ ਛੋਟ ਕਰ ਦਾਂਗੇ ਵੀਰ ਜੀ।
ਪਚਵੰਜਾ ਚੋਂ
ਜੇ ਅਸਲ ਨੂੰ ਤਰਵੰਜਾ ਹਜ਼ਾਰ ਦੀ ਦੇ ਦਾਂਗੇ।
ਤਰਵੰਜਾ ਦੀ।
ਹਾਂਜੀ ਹਾਂਜੀ, ਫੋਨ ਲਾਵੇ ਮਾਨਤਾਨ ਉਹ 'ਚੋਂ ਵੀ ਕਰ ਦਾਂਗੇ ਵੀਰ ਜੀ।
ਬਾਕੀ ਕੋਈ ਵੀਰ ਫੋਨ ਲਾਵੇ। ਠੀਕ ਹੈ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ, ਤੁਹਾਨੂੰ ਪਤਾ ਚੰਗੀਆਂ ਮਈਆਂ ਨਹੀਂ ਮਿਲਦੀਆਂ ਇਹਨਾਂ ਦੀਆਂ, ਆਪਾਂ ਜਾਇਜ਼ ਹੀ ਰੇਟ ਹੁੰਦੇ।
ਚੈੱਕ ਕਰ ਲਓ ਵੀਰਿਓ। ਬਿਲਕੁਲ ਵੀਰੇ, ਰੇਟ ਤੁਹਾਡਾ ਜਾਇਜ਼ ਹੁੰਦਾ ਆ, ਪਸ਼ੂ ਵੀ ਤਾਂ ਹੀ ਜਲਦੀ ਵਿਕਦਾ ਆ, ਰੇਟ ਤੁਹਾਡਾ ਜਾਇਜ਼ ਆ।
ਹਾਂਜੀ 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 ਹਾਂਜੀ,
ਬਾਕੀ ਵੀਰੋ ਚੈੱਕ ਕਰ ਲਓ ਸਿੰਗ ਦੀ ਕੁਆਲਿਟੀ, ਲੇਵੇ ਲੂਵੇ ਦੀ ਬਹੁਤ ਸਾਫ਼ ਆ।
ਲੇਵੇ ਦੀ ਬੜੀ ਸਾਫ ਜੀ।
ਬਿਲਕੁਲ ਜੀ। ਬਾਕੀ ਵੀਰੋ ਕੱਟਾ ਵੀ ਚੰਗਾ ਪਲਿਆ ਆ। ਠੀਕ ਰੇਟ ਜਾਇਜ਼ ਕੀਤਾ ਵੀਰ ਨੇ, ਬਿਲਕੁਲ ਰੇਟ ਜਾਇਜ਼ ਕੀਤਾ ਆ।
ਦਸ ਹਜ਼ਾਰ ਦਾ ਵੀਰ ਮਗਰ ਕੱਟਾ ਹੀ ਹੈ।
ਬਿਲਕੁਲ ਵੀਰ ਜੀ, ਕੱਟਾ ਵੀ ਚੰਗਾ ਪਲਿਆ।
ਹਾਂਜੀ ਹਾਂਜੀ।
ਬਾਕੀ ਚਲੋ ਕੋਈ ਵੀਰ ਫੋਨ ਲਾਵੇ, ਹਨਾ ਜੀ।
ਫੋਨ ਲਾਵੇ ਵੀਰ ਜੀ, ਮਾਨਤਾਨ ਕਰ ਦਾਂਗੇ ਉਹ 'ਚੋਂ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਹਾਂਜੀ ਵੀਰ, ਦੂਜੇ ਨੰਬਰ ਤੇ ਆ ਗਈ ਵੈੜ।
ਇਹ ਵੀਰ ਜੀ ਵੈੜ ਆ ਗਈ ਜੇ ਦੋ ਨੰਬਰ ਤੇ।
ਹਾਂਜੀ, ਇੱਕ ਹਫ਼ਤਾ ਖੜਦੀ ਆ।
ਇਹ ਹਫਤਾ ਕੱਚੀ ਜੇ, ਇੱਕ ਹਫਤਾ ਖੜਦੀ ਜੇ। ਬਾਕੀ ਇਹ ਵੇਖ ਵਿਖਾ ਦਿਓ, ਚੰਗੀ ਹੈ।
ਠੀਕ ਹੈ ਜੀ। ਸੂਆ ਦੂਜਾ?
ਦੂਜਾ ਸੂਆ ਵੀਰ ਜੀ।
ਅੱਛਾ, ਦੂਜੇ ਸੂਏ ਦੀ। ਠੀਕ ਹੈ ਜੀ, ਇੱਕ ਹਫ਼ਤਾ ਲੈ ਜਾਓ।
ਹਾਂਜੀ ਹਾਂਜੀ। ਇੱਕ ਹਫਤਾ ਲੈ ਜੂ ਜੀ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ ਹਾਂਜੀ।
ਖੋਲੋ ਵੀਰ ਜੀ। ਵੇਖੋ ਵੀਰੇ, ਚੰਗੀ ਵੈੜ ਆ, ਰਾਜੀ ਰੂਜੀ ਆ, ਫੇਸ ਕੁਆਲਿਟੀ ਚੈੱਕ ਕਰੋ।
ਜਰਸੀ ਕ੍ਰੋਸ ਚ ਆਉਂਦੀ ਜੇ।
ਬਿਲਕੁਲ ਜੀ। ਬਾਕੀ ਵਜਨ ਵਜਨ ਫੁੱਲ ਆ ਵੀਰਿਓ, ਵੱਡੇ ਪੱਲੇ 'ਚ ਆ, ਕੋਈ ਛੋਟੀ ਨਾ ਮੰਨ ਕੇ ਚੱਲਿਓ। ਕੋਈ ਵੀਰ ਇੱਥੇ ਆਊਗਾ ਛੱਡ ਕੇ ਨਹੀਂ ਜਾਂਦਾ ਵੀਰੋ, ਕੱਦ ਕਾਠ ਵਾਲੀ ਵੱਡੀ ਵੈੜ ਆ। ਵੀਰ ਦੱਸਦਾ ਪਿਆ ਚੰਗਾ ਰਿਕਾਰਡ ਸੀ ਇਹਦਾ। ਕਿੰਨਾ ਦੱਸਿਆ ਵੀਰ ਜੀ ਤੁਸੀਂ ਪਹਿਲੇ ਸੂਏ ਦਾ?
ਇਹ ਵੀਰ ਜੀ ਪੰਦਰਾਂ ਸੋਲਾਂ ਕਿਲੋ ਵਧੀਆ ਚਵਾਉਂਦੀ ਰਹੀ।
ਪੰਦਰਾਂ ਸੋਲਾਂ ਕਿਲੋ ਚਵਾ ਗਈ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਵੀਰੇ ਚੈੱਕ ਕਰ ਲਓ। ਇੱਕ ਹਫ਼ਤਾ ਵੀਰੇ ਦੱਸਿਆ ਬਾਕੀ, ਇੱਕ ਹਫ਼ਤਾ ਪਿਆ।
ਇੱਕ ਹਫਤਾ ਵੀਰ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਵੇਖੋ ਵੀਰੇ, ਵੱਡੀ ਵੈੜ ਆ, ਕੱਦ ਕਾਠ ਵਾਲੀ ਆ, ਥਣ ਥੂਨ ਦੀ ਕੁਆਲਿਟੀ ਚੈੱਕ ਕਰ ਲਓ। ਇੱਕ ਹਫ਼ਤਾ ਬਾਕੀ ਆ।
ਐ ਠੰਡੀ ਸੀਲ ਕੋਈ ਜਰਸੀ ਜਰਸੀ ਵੀਰ ਜੀ।
ਜਰਸੀ ਚ ਆ ਗਈ, ਹੈ ਨਾ ਜੀ? ਠੀਕ ਹੈ ਵੀਰੇ। ਵੀਰ ਜੀ, ਇਹ ਮੁੱਲ ਕੀ ਕਰਨਾ ਵੈੜ ਦਾ?
ਹਾਂਜੀ। ਮੁੱਲ ਤੇ ਵੀਰ ਕਰ ਲਈਏ ਪੰਜਾਹ ਹਜ਼ਾਰ।
ਪੰਜਾਹ ਹੀ?
ਹਾਂਜੀ।
ਨਹੀਂ, ਠੀਕ ਹੈ ਜੀ, ਕਰ ਦਿਓ ਮਾਨਤਾਨ ਵਿੱਚ।
ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਦੀ
ਤੁਸੀਂ ਦੱਸ ਦਿਓ ਬਾਕੀ।
ਤਿੰਨ ਹੀ ਜਾਣ ਦਿਓ, ਬਤਾਲੀ ਪੂਰਾ। ਹਾਂ, ਨਹੀਂ ਵਿੱਚੇ ਛੋਟ।
ਦੇ ਦੇ ਦਾਂਗੇ ਵੀਰ ਜੀ।
ਕੋਈ ਵੀਰ ਫੋਨ ਲਾਵੇ।
ਕਰ ਲਾਂਗੇ, ਵਿੱਚੋਂ ਵੀ ਮਾਨਤਾਨ ਦੇ ਦਾਂਗੇ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਵੇਖੋ ਵੀਰ ਜੀ, ਬਤਾਲੀ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ, ਵੱਡੀ ਵੈੜ ਆ।
ਬਾਕੀ ਥਾਂ ਤੁਹਾਨੂੰ ਵੇਖੋ, ਥਾਂ ਤੁਹਾਨੂੰ ਕਿੱਡਾ ਵਧੀਆ ਲੱਗਾ ਸਪੈਸ਼ਲ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਵੇਖੋ ਵੀਰੇ, ਚੈੱਕ ਕਰ ਲਓ, ਚੰਗਾ ਥਣ ਲੱਗਿਆ ਚਵਾਈ ਵਾਲਾ, ਚੰਗੀ ਵੈੜ ਆ ਵੀਰਿਓ।
ਹਾਂਜੀ ਹਾਂਜੀ।
ਠੀਕ ਹੈ, ਚੰਗੀ ਵੈੜ ਆ ਗਈ, ਹੈ ਨਾ ਵੀਰੇ?
ਹਾਂਜੀ ਹਾਂਜੀ। ਇਹ ਵੀਰ ਜੀ ਤਿਆਰ ਹੋਈ ਤੇ ਪੈਂਹਠ ਹਜ਼ਾਰ ਦੀ ਵੇਚ ਦਈਦੀ ਆ। ਇਹ ਲਾਗੋਂ ਹੀ ਲਈ ਆਪਾਂ, ਪਹਿਲੇ ਸੂਏ ਚੰਗੀ ਮਤਲਬ ਬਣਦੀ ਹੈ, ਚੰਗਾ ਬਣਾਉਂਦੀ ਮਤਲਬ।
ਬਿਲਕੁਲ ਬਿਲਕੁਲ। ਲੇਵਾ ਚੰਗਾ ਬਣਾਉਂਦੀ ਆ। ਠੀਕ ਹੈ ਜੀ। ਬਾਕੀ ਵੀਰੇ ਵੈੜ ਵੀ ਚੰਗੀ ਆ, ਨਾੜਾਂ ਨੂੜਾਂ ਵੀ ਲੱਗੀਆਂ ਚੰਗੀਆਂ, ਯਾਨੀ ਕਿ ਦੁੱਧ ਦੀਆਂ ਨਿਸ਼ਾਨੀਆਂ ਪੂਰੀਆਂ ਨੇ ਵੈੜ ਦੀਆਂ।
ਹਾਂਜੀ ਹਾਂਜੀ। ਐ ਵਧੀਆ ਜੇ ਤਿਆਰ ਹੋਈ ਵੀਰ ਜੀ, ਤਿਆਰ ਪੈਂਹਠ ਸੱਤਰ ਹਜ਼ਾਰ ਦੀ ਵੇਚ ਦਈਦੀ ਵਧੀਆ।
ਬਿਲਕੁਲ ਵੀਰ ਜੀ, ਬਿਲਕੁਲ।
ਹਾਂਜੀ ਹਾਂਜੀ।
ਇਹ ਕੀ ਹਫ਼ਤੇ ਤੋਂ ਲੈ ਜੇ, ਦਸ ਦਿਨ ਲੈ ਜੇ, ਹਨਾ ਜੀ?
ਆ ਇੰਨਾ ਕੁ ਟਾਈਮ ਦੀ ਹਫਤਾ ਖੜਦੀ ਜੀ।
ਬਿਲਕੁਲ। ਬਾਕੀ ਵੀਰੇ ਉਹ ਵੈੜ ਬਹੁਤ ਸ਼ਾਨਦਾਰ ਆ, ਕੋਈ ਵੀਰ ਦੂਰੋਂ ਵੀ ਚੱਲ ਕੇ ਆਇਆ, ਛੱਡ ਕੇ ਨਹੀਂ ਵੈੜ ਨੂੰ ਜਾਂਦਾ, ਪਸੰਦ ਜ਼ਰੂਰ ਆਊਗੀ ਵੈੜ। ਵੱਡੇ ਪੱਲੇ 'ਚ ਵੈੜ ਆ ਵੀਰ ਜੀ, ਚੰਗੇ ਰਿਕਾਰਡ ਵਾਲੀ ਆ। ਬਾਕੀ ਝੋਟੀ ਬਹੁਤ ਸ਼ਾਨਦਾਰ ਆ। ਝੋਟੀ ਵੀਰ ਜੀ ਬਵੰਜਾ ਦੀ ਆ?
ਬਵੰਜਾ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਉਹਦਾ ਤਰਵੰਜਾ ਦੀ ਕਿਹਾ ਸੀ ਆਪਾਂ।
ਚਲੋ ਬਵੰਜਾ ਦੀ ਜਾਂਦੇ ਜੇ ਕੋਈ ਜੋੜਾ ਵੀਰ ਪਾ ਲੂ, ਹਨਾ?
ਕਰ ਲਾਂਗੇ ਵੀਰ ਜੀ ਮਾਨ।
ਜੇ ਵੈੜ ਵੀ ਪਾ ਲੂਗਾ, ਝੋਟੀ ਵੀ ਵੀਰ ਲੈ ਲੂਗਾ। ਵੀਰ ਜੀ ਯਾਰ ਹੋਰ ਵੀਰ ਕਹਿੰਦਾ ਸ਼ਾਬਾਸ਼ ਕਰ ਦਿਓ ਮਾਨਦਾਨ, ਕੋਈ ਫੋਨ ਨਾ ਉਹਨੂੰ।
ਫੋਨ ਲਾਉਣ ਵੀਰ ਜੀ, ਕਰ ਦਾਂਗੇ ਮਾਨਤਾਨ ਵੀਰ ਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਵੀਰੇ, ਨਾਂ ਦੱਸ ਦਿਓ ਆਪਦਾ ਫਿਰ।
ਨਾ ਵੀਰ ਜੀ ਹਰਭੇਜ ਸਿੰਘ ਜੇ, ਤੇ ਪਿੰਡ ਉਦੋਕੇ, ਤੇ ਫੋਨ ਨੰਬਰ ਹੈਗਾ ਸਤਾਸੀ ਦੋ ਨੱਬੇ ਤੇਰਾਂ ਜ਼ੀਰੋ ਗਿਆਰਾਂ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ।